ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਟੀਫਨ ਕਾਲਾ ਜੀ।
ਠੀਕ ਹੈ ਜੀ। ਅੱਜ ਇੱਥੇ ਹੁਸ਼ਿਆਰਪੁਰ ਕੀ ਪ੍ਰੋਗਰਾਮ ਤੇ ਆਏ ਹੋ?
ਅੱਜ ਅਸੀਂ ਇੱਥੇ ਮੈਂ ਸਟੀਫਨ ਕਾਲਾ ਭੁਲੱਥ ਹਲਕੇ ਤੋਂ ਹੈਗਾ, ਬਲਾਕ ਕਾਂਗਰਸ ਪ੍ਰਧਾਨ ਨਡਾਲਾ ਜੀ। ਅੱਜ ਸਾਡੀ ਲੋਕ ਸਭਾ ਹੁਸ਼ਿਆਰਪੁਰ ਦੇ ਸਾਡੇ ਰਿਜ਼ਰਵਰ ਆਏ ਆ, ਉਹਨਾਂ ਨੇ ਸਾਤੋਂ ਹੁਣ ਦੇਖਦੇ ਆ ਕੀ ਪੁੱਛਦੇ ਆ ਸਾਨੂੰ। ਉਹਨਾਂ ਨੇ ਬੁਲਾਇਆ, ਉਹਨਾਂ ਦੇ ਸੱਦੇ ਤੇ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਆਏ ਜੀ।
ਕਿਸ ਤਰ੍ਹਾਂ ਦੇ ਮਨ ਦੇ ਵਿੱਚ ਵਿਚਾਰ ਨੇ, ਕੀ ਤੁਸੀਂ ਸਾਂਝੇ ਕਰਨਾ ਚਾਹੁੰਦੇ ਆ ਜਾਂ ਕੋਈ ਸਲਾਹ ਉਹਨਾਂ ਤੋਂ ਸਲਾਹ ਮਸ਼ਵਰਾ ਦੇਣਾ ਚਾਹੁੰਦੇ ਆ, ਕੋਈ ਦਿਮਾਗ ਦੇ ਵਿੱਚ ਜਾਂ ਕੁਝ ਇੱਦਾਂ ਸੋਚ ਕੇ ਆਏ ਹੋ?
ਸਲਾਹ ਇਹੀ ਦੇਣੀ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਪਿਛਲੀ ਵਾਰੀ ਵੀ ਗੁੱਟਬੰਦੀ ਕਰਕੇ ਹਾਰੀ ਸੀ ਤੇ ਇਸ ਟਾਈਮ ਵੀ ਜਿਹੜੀ ਗੁੱਟਬੰਦੀ ਆ ਉਹ ਸਿਖਰਾਂ ਤੇ ਆ। ਹਾਈ ਕਮਾਂਡ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਇਹ ਜਿਹੜੀ ਗੁੱਟਬੰਦੀ ਹੈ ਇਹਨੂੰ ਖਤਮ ਕੀਤਾ ਜਾਵੇ ਤੇ ਪਾਰਟੀ ਇਕਜੁੱਟਤਾ ਦੇ ਨਾਲ ਲੜੇ ਤੇ ਪ੍ਰਮਾਤਮਾ ਕਿਰਪਾ ਕਰੂਗਾ, 13 ਦੀਆਂ 13 ਜਿੱਤਾਂਗੇ।
ਕੀ ਮੰਨਦੇ ਹੋ ਕਿ ਜੇ ਹੁਸ਼ਿਆਰਪੁਰ ਦੇ ਦੌਰੇ ਤੇ ਨਵਜੋਤ ਸਿੰਘ ਸਿੱਧੂ ਪਹੁੰਚੇ ਸੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਬਾਈਕਾਟ ਕੀਤਾ ਗਿਆ ਸੀ ਜਾਂ ਉਹਨਾਂ ਦਾ ਕੀਤਾ ਜਾ ਰਿਹਾ ਬਾਈਕਾਟ ਲਗਾਤਾਰ, ਤੇ ਕਿੱਥੋਂ ਤੱਕ ਪੋਜੀਸ਼ਨ ਮੰਨਦੇ ਹੋ ਕਾਂਗਰਸ ਪਾਰਟੀ ਦੀ?
ਉਹਨਾਂ ਦਾ ਨਿੱਜੀ ਮਾਮਲਾ ਜੀ।
ਦੇਖੋ, ਉਹ ਵੱਡੇ ਲੀਡਰ ਆ ਜੀ, ਅਸੀਂ ਤਾਂ ਅਪੀਲ ਕਰ ਸਕਦੇ ਆ ਵੀ ਉਹ ਇੱਕ ਹੋਣ। ਇਹੀ ਤੁਹਾਡੇ ਨਾਲ ਪਹਿਲੋਂ ਬੇਨਤੀ ਕੀਤੀ ਆ ਵੀ ਹਾਈ ਕਮਾਂਡ ਸਖਤ ਐਕਸ਼ਨ ਲਵੇ ਤੇ ਸਾਰਿਆਂ ਨੂੰ ਇਕੱਠੇ ਕਰਕੇ ਇਕੱਠੇ ਚੱਲਣ, ਕਿਉਂਕਿ ਵੱਡੇ ਲੀਡਰਾਂ ਵਾਸਤੇ ਟੀਕਾ ਟਿੱਪਣੀ ਅਸੀਂ ਤਾਂ ਕਰ ਨਹੀਂ ਸਕਦੇ, ਉਹ ਤਾਂ ਹਾਈ ਕਮਾਂਡ ਜੋ ਵੀ ਕਹਿ ਸਕਦੀ ਹੈ ਜੀ।
ਜੇਕਰ ਨਵਜੋਤ ਸਿੰਘ ਸਿੱਧੂ ਅਲੱਗ ਪਾਰਟੀ ਬਣਾਉਂਦੇ ਆ ਜਾਂ ਅਲੱਗ ਧੜਾ ਉਹਨਾਂ ਦਾ ਹੁੰਦਾ ਤਾਂ ਕਿੰਨਾ ਖੜੇ ਹੋਵੋਗੇ?
ਜ਼ਿੰਮੇਵਾਰੀ ਹੈ ਜੀ।
ਦੇਖੋ, ਇਹ ਜੇਕਰ ਨਵਜੋਤ ਸਿੱਧੂ ਅਲੱਗ ਚੱਲਦੇ ਆ, ਇਹ ਤਾਂ ਉਹਨਾਂ ਦੀ ਆਪਣੀ ਸੋਚ ਆ ਨਾ। ਅਸੀਂ ਤਾਂ ਮੰਨਦੇ ਆ ਕਿ ਨਵਜੋਤ ਸਿੱਧੂ ਜਿਹੜਾ ਇੱਕ ਸਿਤਾਰਾ ਵਾ ਕਾਂਗਰਸ ਪਾਰਟੀ ਦਾ, ਇੱਕ ਭਵਿੱਖ ਵਾ। ਨਵਜੋਤ ਸਿੱਧੂ ਨੂੰ ਲੋਕ ਸੁਣਨ ਵਾਸਤੇ ਆਉਂਦੇ, ਉਹਨਾਂ ਦੇ ਭਾਸ਼ਣ ਦੇ ਵਿੱਚ ਜਾਨ ਆ। ਪਰ ਇਹ ਜ਼ਰੂਰ ਅਪੀਲ ਕਰਦੇ ਆ ਕਿ ਮਿਲ ਕੇ ਚੱਲਣਾ ਚਾਹੀਦਾ। ਜਮਾਤ ਕਰਾਮਾਤ ਹੁੰਦੀ ਆ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ।
ਹਾਂਜੀ ਸਰ, ਕਿਵੇਂ ਦੇਖਦੇ ਹੋ ਨਵਜੋਤ ਸਿੰਘ ਸਿੱਧੂ ਵੱਲੋਂ ਲਗਾਤਾਰ ਸੱਚ ਦੇ ਵਿਸ਼ੇ ਤੇ ਲੜਾਈ ਲੜੀ ਜਾ ਰਹੀ ਹੈ, ਫਿਰ ਵੀ ਉਹਨਾਂ ਨੂੰ ਭਰਪੂਰ ਸਮਰਥਨ ਨਹੀਂ ਮਿਲ ਰਿਹਾ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਵੀ ਸੱਚੇ ਬੰਦੇ ਦੀ ਆਵਾਜ਼ ਕੋਈ ਨਹੀਂ ਉਠਾਉਂਦਾ।
ਨੰਬਰ 2, ਜਿਹੜੀਆਂ ਇਹ ਅੱਜ ਉੱਪਰਲੇ ਗਲਤੀਆਂ ਕਰਦੇ ਆ, ਉਹ ਛੋਟੇ ਭੁਗਤਦੇ ਆ। ਜਦੋਂ ਸਰਕਾਰ ਕੋਈ ਬਣਦੀ ਆ, ਉਦੋਂ ਤੁਸੀਂ ਆਪਣਾ ਜਿਹੜਾ ਵਰਕਰ ਆ ਉਹਨੂੰ ਭੁੱਲ ਜਾਂਦੇ ਆ। ਇਹਦੀ ਉਹ ਜਿਹੜੀ ਕਾਂਗਰਸ ਇਸ ਵੇਲੇ ਲਾਸ ਜਾ ਰਹੀ ਆ, ਸਭ ਤੋਂ ਵੱਡੀ ਗੱਲ ਇਹ ਹੀ ਆ, ਲਾਸ ਇਸ ਗੱਲ ਦਾ ਲਾਸ ਆ ਵੀ ਜਿਹੜਾ ਵਰਕਰ ਨੂੰ ਅਸੀਂ ਪੁੱਛਦੇ ਨਹੀਂ ਮੁੜ ਕੇ। ਜਦੋਂ ਆਹ ਟਾਈਮ ਆ ਗਿਆ ਨਾ, ਹੁਣ ਸਾਰਿਆਂ ਨੇ ਇਕੱਠੇ ਕਰ ਲੈਣੇ ਆ, ਮੁੜ ਕੇ ਕਿਸੇ ਨੇ ਪੁੱਛਣਾ ਨਹੀਂ।
ਹਾਂਜੀ, ਕਿਵੇਂ ਦੇਖਦੇ ਹੋ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ?
ਅਸੀਂ ਇੱਕ ਐਜ ਏ ਵਰਕਰ ਦੇ ਤੌਰ ਦੇ ਉੱਤੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ, ਪਰ ਜਿਹੜੀ ਗੁੱਟਬੰਦੀ ਆ ਉਹ ਤੇ ਭਾਵੇਂ ਕਿਸੇ ਘਰ ਦੇ ਵਿੱਚ ਹੋਵੇ ਜਾਂ ਸਟੇਟ ਲੈਵਲ ਦੀ ਹੋਵੇ, ਉਹ ਤੇ ਜਿਹੜਾ ਵੀ ਨੁਕਸਾਨ ਹੈ, ਉਹ ਪਾਰਟੀ ਦਾ ਵੀ ਨੁਕਸਾਨ ਤੇ ਘਰ ਦਾ ਵੀ ਨੁਕਸਾਨ ਹੁੰਦਾ ਜਦੋਂ ਵੀ ਕਿਸੇ ਦੇ ਵਿੱਚ ਗੁੱਟਬੰਦੀ ਦਾ ਸ਼ੁਰੂ ਹੋ ਜਾਂਦਾ, ਔਰ ਇਹ ਹੋਣੀ ਨਹੀਂ ਚਾਹੀਦੀ। ਇਹ ਹਾਈ ਕਮਾਂਡ ਇਹਨੂੰ ਰੋਕ ਸਕਦੀ ਹੈ ਤੇ ਵਰਕਰ ਤੇ ਕੀ ਕਰਨਗੇ?
ਤੇ ਨਵਜੋਤ ਸਿੰਘ ਸਿੱਧੂ ਦੀਆਂ ਜਿਹੜੀ ਨੀਤੀਆਂ ਨੇ ਉਹਨਾਂ ਨੂੰ ਕਿਵੇਂ ਮੰਨਦੇ ਹੋ ਜੀ?
ਨੀਤੀਆਂ ਵੱਡੇ ਲੋਕ ਜਿਹੜੇ ਆ ਉਹ ਆਪਣੇ ਆਪ ਦੇ ਵਿੱਚ ਉਹ ਵੱਡੇ ਕਹਾਉਂਦੇ ਆ, ਛੋਟੇ ਵਰਕਰਾਂ ਨੂੰ ਤੇ ਕੋਈ ਨਹੀਂ ਪੁੱਛਣ ਨੂੰ ਤਿਆਰ। ਪਰ ਇਹ ਤੇ ਹਾਈ ਕਮਾਂਡ ਦਾ ਹੀ ਕੰਮ ਹੈ ਕਿ ਉਹ ਇਹਨਾਂ ਦੇ ਉੱਤੇ ਵਿਚਾਰ ਕਰਨ ਤੇ ਇਸ ਗੁੱਟਬੰਦੀ ਨੂੰ ਇਹ ਖਤਮ ਕੀਤਾ ਜਾਵੇ ਤਾਂ ਕਿ ਸਾਰੇ ਜਿਹੜੇ ਆਪਾਂ ਅੱਛੇ ਤਰ੍ਹਾਂ, ਔਰ ਇਹ ਐਤਕਾਂ ਦੇ ਜੇਕਰ ਇਹ ਗੁੱਟਬੰਦੀ ਖਤਮ ਹੋ ਜਾਵੇ ਤੇ ਵਾਕਿਆ ਹੀ ਅਸੀਂ 13 ਦੀਆਂ 13 ਸੀਟਾਂ ਜਿਹੜੀਆਂ ਉਹ ਲੈ ਸਕਦੇ ਹਾਂ, ਇਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਜਾਣਗੀਆਂ।
ਕਾਂਗਰਸ ਪਾਰਟੀ ਦੇ।
ਭਾਰਤ ਜੋੜੋ ਯਾਤਰਾ ਨੂੰ ਕਿਵੇਂ ਦੇਖਦੇ ਹੋ ਜੀ?
ਉਹ ਤਾਂ ਉਹਨਾਂ ਨੇ ਬਹੁਤ ਪਹਿਲੋਂ ਕਰਨਾ ਚਾਹੀਦਾ ਸੀ, ਉਹਨਾਂ ਨੇ ਵੀ ਦੇਰ ਕੀਤੀ ਹੈ। ਉਹ ਪਹਿਲੋਂ ਚਾਹੀਦੀ ਸੀ, ਪਰ ਫਿਰ ਵੀ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਰਾਹੁਲ ਜੀ ਨੇ।
ਰਾਹੁਲ ਜੀ ਨੇ ਜਿਹੜਾ ਇਹ ਕੰਮ ਕੀਤਾ ਪਹਿਲਾਂ ਕਰਨਾ ਚਾਹੀਦਾ ਸੀ, ਪਰ ਜਿੱਥੇ ਕਿ ਗੁੱਟਬਾਜੀ ਦੀ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ ਦੇ ਵਿੱਚ, ਇਹ ਕਦੋਂ ਤੱਕ ਕਿਵੇਂ ਖਤਮ ਹੋ ਸਕਦਾ ਜੀ?
ਇਹ ਪ੍ਰਧਾਨ ਜੀ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ, ਵਰਕਰਾਂ ਨੂੰ ਨਹੀਂ ਦੇਖਣਾ ਚਾਹੀਦਾ। ਪ੍ਰਧਾਨ ਦੀ ਡਿਊਟੀ ਹੁੰਦੀ ਕਿ ਸਾਰਿਆਂ ਨੂੰ ਨਾਲ ਲੈਣਾ। ਸਰਪੰਚ ਦੀ ਜ਼ਿੰਮੇਵਾਰੀ ਹੈ ਕਿ ਮੈਂਬਰਾਂ ਨੂੰ ਜੋੜ ਕੇ ਰੱਖਣਾ।
ਤੇ ਕਿੱਥੋਂ ਤੱਕ ਜਿਹੜੀਆਂ ਸਿੱਧੂ ਵੱਲੋਂ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ, ਬਾਈਕਾਟ ਵੀ ਹੋ ਰਿਹਾ ਤੇ ਜਿਹੜਾ ਸਮਰਥਨ ਕਾਂਗਰਸ ਪਾਰਟੀ ਨੂੰ ਮਿਲਣਾ ਚਾਹੀਦਾ ਉਹਦੇ ਵਿੱਚ ਰੁਕਾਵਟ ਬਣਦਾ ਨਜ਼ਰ ਆ ਰਿਹਾ, ਕਿਵੇਂ ਦੇਖਦੇ ਹੋ?
ਕੋਈ ਰੁਕਾਵਟ ਨਹੀਂ ਬਣਦੀ ਜੀ, ਸਾਰੇ ਮਸਲੇ ਹੱਲ ਹੋ ਜਾਣਗੇ, ਉੱਤੇ ਹਾਈ ਕਮਾਂਡ ਬੈਠੀ ਹੈ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।